ਮਸ਼ਹੂਰ ਦਾਰਸ਼ਨਿਕ ਸੁਕਰਾਤ ਦੇਖਣ ਤੋਂ ਬਹੁਤੇ ਸੁੰਦਰ ਨਹੀਂ ਸਨ। ਪਰ ਉਹ ਜਦੋਂ ਕਦੇ ਬਾਹਰ ਜਾਂਦੇ ਤਾਂ ਸ਼ੀਸ਼ਾ ਜ਼ਰੂਰ ਨਾਲ ਲੈ ਕੇ ਜਾਂਦੇ। ਕਈ ਵਾਰ ਸ਼ੀਸ਼ੇ 'ਚ ਆਪਣਾ ਮੂੰਹ ਦੇਖਦੇ। ਉਹਨਾਂ ਦੇ ਪ੍ਰਸ਼ੰਸਕਾਂ ਨੂੰ ਸੁਕਰਾਤ ਦੇ ਇਸ ਤਰ੍ਹਾਂ ਕਰਨ 'ਤੇ ਬੜੀ ਹੈਰਾਨੀ ਹੁੰਦੀ। ਇੱਕ ਦਿਨ ਸਾਰਿਆਂ ਨੇ ਇਕੱਠੇ ਹੋ ਕੇ ਸੁਕਰਾਤ ਤੋਂ ਪੁੱਛਿਆ, "ਮਹਾਰਾਜ, ਤੁਸੀਂ ਜਿੱਥੇ ਵੀ ਜਾਂਦੇ ਹੋ, ਸ਼ੀਸ਼ਾ ਜ਼ਰੂਰ ਨਾਲ ਰੱਖਦੇ ਹੋ ਤੇ ਵਾਰ-ਵਾਰ ਸ਼ੀਸ਼ੇ ਵਿੱਚ ਆਪਣਾ ਮੂੰਹ ਵੀ ਦੇਖਦੇ ਹੋ।" ਸੁਕਰਾਤ ਇਹ ਸੁਣ ਕੇ ਮੁਸਕਰਾਏ ਤੇ ਬੋਲੇ, "ਦੇਖੋ, ਮੈਂ ਜਾਣਦਾ ਹਾਂ ਕਿ ਮੇਰੀ ਸ਼ਕਲ ਬਦਸੂਰਤ ਹੈ। ਮੈਂ ਸ਼ੀਸ਼ੇ 'ਚ ਮੁੜ-ਮੁੜ ਇਸ ਲਈ ਦੇਖਦਾ ਹਾਂ ਕਿ ਮੈਨੂੰ ਅਹਿਸਾਸ ਹੁੰਦਾ ਰਹੇ ਕਿ ਮੈਂ ਬਦਸੂਰਤ ਹਾਂ। ਮੈਨੂੰ ਬਦਸੂਰਤ ਸ਼ਕਲ ਸੁੰਦਰ ਬਣਾਉਣ ਲਈ ਚੰਗੇ ਤੇ ਭਲਾਈ ਦੇ ਕੰਮ ਕਰਨੇ ਚਾਹੀਦੇ ਹਨ। ਮੇਰੇ ਹਿਸਾਬ ਨਾਲ ਜੋ ਵਿਅਕਤੀ ਸ਼ਕਲ ਤੋਂ ਸੁੰਦਰ ਹੈ, ਉਹਨੂੰ ਸੁੰਦਰ ਕਹਿਣਾ ਗਲਤ ਹੈ। ਸੁੰਦਰਤਾ ਤਾਂ ਸਮਾਜ ਵਿੱਚ ਚੰਗੇ ਤੇ ਭਲਾਈ ਦੇ ਕੰਮ ਕਰਕੇ ਹੀ ਮਿਲਦੀ ਹੈ। ਵਿਅਕਤੀ ਬੇਸ਼ੱਕ ਬਦਸੂਰਤ ਕਿਉਂ ਨਾ ਹੋਵੇ, ਪਰ ਉਸ ਵੱਲੋਂ ਸਮਾਜ ਵਿੱਚ ਕੀਤੇ ਕੰਮ ਉਸ ਨੂੰ ਬਦਸੂਰਤ ਤੋਂ ਸੁੰਦਰ ਬਣਾ ਦਿੰਦੇ ਹਨ। ਮੇਰੇ ਹਿਸਾਬ ਨਾਲ ਸੁੰਦਰਤਾ ਤਾਂ ਉਸ ਵੱਲੋਂ ਕੀਤੇ ਕੰਮਾਂ ਵਿੱਚ ਹੀ ਬਣਦੀ ਹੈ।"